ਕਰਦੀ ਮਾਂ ਨੀ ਮੇਰਾ ਹੋਰ ਕਿਸੇ ਨੂੰ ਫਿਕਰ ਨਹੀਂ, ਭਾਵੇਂ ਦੁਨੀਆ ਪਿੱਛੇ।
ਬਿਨਾਂ ਦੱਸਿਆ ਆਇਆ ਮੁੰਡਾ ਕਨੇਡਾ ਤੋਂ ਬਹਿ ਗਿਆ ਮਾਂ ਦੇ ਸਿਰਹਾਣੇ। ਜਿੱਥੇ ਕਿ ਦੋਸਤੋ ਹੋ ਗਈ ਵੀਡੀਓ ਵਾਇਰਲ ਤੇ ਮਾਂ ਨੂੰ ਜਦੋਂ ਪਤਾ ਲੱਗਿਆ ਕਿ ਉਸ ਦੇ ਮੰਜੇ ਉੱਪਰ ਕੋਈ ਆ ਕੇ ਬੈਠਾ ਤਾਂ ਮੌਕੇ ਤੇ ਮਾਂ ਦੇ ਉੱਡ ਜਾਂਦੇ ਹਨ ਹੋਸ਼, ਤੇ ਜਦੋਂ ਸੁਰਤ ਸੰਭਾਲਦੀ ਹੈ ਤਾਂ ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਬੇਟਾ ਹੈ ਤਾਂ ਫਿਰ ਆਪਣੇ ਪੁੱਤ ਨੂੰ ਪਾ ਲੈਂਦੀ ਹੈ ਕੁੱਟ ਕੇ ਜੱਫੀ। ਜਿੱਥੇ ਕਿ ਦੋਸਤੋ ਹੋ ਗਈ ਵੀਡੀਓ ਵਾਇਰਲ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ। ਜਿਵੇਂ ਕਿ ਦੋਸਤੋ ਅੱਜ ਦੇ ਸਮੇਂ ਦੇ ਵਿੱਚ ਵਿਦੇਸ਼ਾਂ ਤੋਂ ਪੰਜਾਬੀ ਬਿਨਾਂ ਦੱਸੇ ਆਪਣੇ ਪਰਿਵਾਰ ਦੇ ਵਿੱਚ ਪਰਤਦੇ ਹਨ, ਪਰ ਇੱਕ ਪਾਸੇ ਪਰਿਵਾਰ ਦੇ ਲਈ ਬੇਹੱਦ ਖੁਸ਼ੀ ਵਾਲਾ ਦਿਨ ਹੁੰਦਾ ਹੈ, ਜਿੱਥੇ ਕਿ ਦੋਸਤੋ ਦੂਜੇ ਪਾਸੇ ਪਰਿਵਾਰ ਨੂੰ ਬੇਹੱਦ ਹੈਰਾਨੀ ਹੁੰਦੀ ਹੈ ਕਿ ਉਹਨਾਂ ਦਾ ਬੇਟਾ ਜੋ ਕਿ ਬਿਨਾਂ ਦੱਸੇ ਕਿਵੇਂ ਆ ਗਿਆ ਤੇ ਇਸ ਨੇ ਕਿਉਂ ਨਹੀਂ ਦੱਸਿਆ। ਇੱਕ ਪਾਸੇ ਮਾਪਿਆਂ ਨੂੰ ਬੇਹੱਦ ਖੁਸ਼ੀ ਤੇ ਦੂਜੇ ਪਾਸੇ ਬੇਹੱਦ ਫਿਕਰ ਵੀ ਹੁੰਦੀ ਹੈ। ਉੱਥੇ ਦੋਸਤੋ ਜੋ ਕਿ ਇਸ ਮੁੰਡੇ ਨੇ ਚੰਗੇ ਭਵਿੱਖ ਦੇ ਲਈ ਵਿਦੇਸ਼ ਵੱਲ ਪੈਰ ਪੱਟਿਆ ਸੀ, ਪਰ ਉਹ ਚੰਗੇ ਭਵਿੱਖ ਨੂੰ ਲੈ ਕੇ ਦੋਸਤੋ ਆਪਣੀ ਮਾਂ ਤੇ ਆਪਣੇ ਪਰਿਵਾਰ ਤੇ ਆਪਣੇ ਪਿੰਡ ਤੇ ਆਪਣੇ ਵਤਨ ਦੇ ਵਿੱਚ ਵਾਪਸ ਪਹੁੰਚ ਚੁੱਕਿਆ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਦੋਸਤੋ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ ਜਾਂ ਨਹੀਂ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ।